ਉਹਨਾਂ ਹੜ ਤਾਂ ਇੰਨੀਆਂ ਜੁੱਤੀਆਂ ਖਾ ਕੇ ਰੂਹ ਨਾਲ ਫੇਰ ਮੁੜ ਕੇ ਉੱਥੇ ਬੈਸਟ ਤੋਂ ਲੜਦਾ ਸੀ, ਮੈਂ ਬਣਦਾ ਡੇਢ ਜੱਫਾ ਦਾ ਕੌਣ ਬੈਸਟ ਬਣਿਆ ਕਦੀ?
ਮੈਂ ਤਾਂ ਮੂਡ ਹੀ ਚ ਆਇਆ ਹੀ ਨਹੀਂ ਖੇਡਣ ਦੇ। ਸਵੇਰ ਦਾ ਮੈਂ ਇੱਕ ਜੱਫਾ ਨੂੰ ਲਾਇਆ, ਤੁਹਾਡੇ ਮੈਚ ਹੀ ਜੋਸ਼ ਆਇਆ ਮੈਨੂੰ।
ਕਿਹਦੇ, ਮੇਰੇ ਵਾਲ ਵੇਖ ਕੇ?
ਲਾ ਗਿਆ।
ਇਹ ਦੇਖ ਲਓ ਜਾਫੀ ਆ ਇਹ ਸਾਰੇ ਡੇਢ ਜੱਫਾ ਲਾ ਕੇ ਤੇ ਉੱਥੇ ਲਾਈਵ ਚ ਲੜੀ ਜਾਵੇ, ਕਹਿੰਦਾ ਮੇਰੇ ਚਾਰ ਆ, ਮੈਂ ਬੈਸਟ ਆ, ਮੈਂ ਬੈਸਟ ਆ, ਦੱਸ।
ਚਾਰ ਹੀ ਤੇ ਇੱਕ ਦੋ ਤਿੰਨ ਰੋਲ ਮਾਰ ਕੇ ਦਿੱਤਾ ਸੀ, ਮੇਥੀ ਦਾ ਹੱਥ ਲੱਗਾ ਨਹੀਂ ਪਾਵਾਂ ਨੈਟ ਤੇ।
ਇਹਨਾਂ ਦੇ ਰੂਹ ਨਾਲ ਜੁੱਤੀ ਫੇਰੀ ਆ ਉਦਣ। ਇਹ ਜਾਣ ਕੇ ਮੇਰੇ ਮੂਹਰੇ ਆਇਆ ਖੇਡਣ, ਇਹਨਾਂ ਨੂੰ ਹਰਾ ਗਿਆ ਮਾਰੇ ਹੀ, ਹਰਾ ਕੇ।
ਅਗਲੇ ਵੀਕਐਂਡ ਆਇਆ।
ਅਗਲੇ ਹਫਤੇ ਫੇਰ ਇਹਨਾਂ ਨੇ ਜੁੱਤੀ ਫੇਰਨੀ ਆ।
ਹੁਣ ਨਹੀਂ।
ਹੈਂ?
ਹੁਣ ਨਹੀਂ।
ਹੁਣ ਅਗਲੇ ਹਫਤੇ ਜਿੱਤੋਗੇ ਪੱਕਾ?
100%।
ਚੱਲ ਠੀਕ ਆ, ਸਹੀ ਆ।
ਹਾਂ।
ਨਾ ਲਾਉਣ ਨੂੰ ਕੋਈ ਦੌੜਾ ਏ ਸੀ, ਵਿੱਚ ਆ ਕੇ ਚੁੱਕ ਵਿੱਚ ਚੌੜਾ ਏ ਸੀ। ਇੱਕ ਸਿੱਧੀ ਗੱਲ ਕਹਾਂ, ਮੇਰਾ ਮੇਲ ਹੀ ਹੈ ਨੀ, ਮੇਰੇ ਬਾਰੇ ਹਜੇ ਤੁਹਾਡੇ ਕੋਲ ਡਿਟੇਲ ਹੀ ਹੈ ਨੀ। ਉਹ ਘੋੜੀਆਂ ਭਜਾਵੇ ਨਾਲੇ ਗੋਲੀਆਂ ਚਲਾਵੇ ਰਹਿੰਦੀ।
ਸੌਖਾ ਨੀ ਉਹ ਆਇਆ ਜੱਟ ਧਾਗਿਆਂ ਤੋਂ ਰੋਲੀ ਤੇ ਮੂਵੀ ਬਣ ਜਾਵੇ ਜੇ ਕਿਤਾਬ।
ਤਾਂ ਦੋਸਤੋ, ਤੁਸੀਂ ਵੀ ਦੇਖਿਆ ਕਿਵੇਂ Yadha Surkhpur ਤੇ Jodha Surkhpur ਇਕੱਠੇ ਇੱਕ ਦੂਜੇ ਨੂੰ ਮਸ਼ਕਰੀਆਂ ਕਰ ਰਿਹਾ ਤੇ ਯਾਦਾ ਯੋਧੇ ਨੂੰ ਕਹਿ ਰਿਹਾ ਕਿ ਇਹ ਮੇਰੇ ਨਾਲ 1.5 ਨੰਬਰ ਤੋਂ ਲੈ ਕੇ ਲੜਾਈ ਕਰ ਰਿਹਾ ਸੀ, ਕਿ ਕਹਿ ਰਿਹਾ ਸੀ ਕਿ ਮੈਂ ਇਕੱਲਾ ਬੈਸਟ ਵਾਂ। ਤੇ ਦੋਸਤੋ, ਕਿਸ ਤਰ੍ਹਾਂ ਯਾਦੇ ਨੇ ਵੀ ਜਵਾਬ ਦਿੱਤੇ। ਤਾਂ ਦੋਸਤੋ, ਦੇਖਿਆ ਤੁਸੀਂ ਕਿਵੇਂ ਇੱਕ ਦੂਜੇ ਵਿੱਚ ਪੂਰਾ ਪ੍ਰੇਮ ਪਿਆਰ ਹੈ ਤੇ ਕੁਝ ਕੁ ਪੇਜਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਦੋਵੇਂ ਅਲੱਗ-ਅਲੱਗ ਹੈ, ਪਰ ਦੋਨਾਂ ਵਿੱਚ ਪਿਆਰ ਬਹੁਤ ਜ਼ਿਆਦਾ ਹੈ ਤੇ ਦੋਨੇ ਇਕੱਠੇ ਭਰਾਵਾਂ ਵਾਂਗ ਰਹਿੰਦੇ ਹਨ। ਤੇ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।